ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕੀ ਨਾਮ ਜੀ ਆਪਣਾ?
ਆਪਣਾ ਨਾਮ ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਗੱਟਾ ਮੰਡੀ ਕਾਸੋ ਜੀ।
ਗੱਟਾ ਮੰਡੀ ਕਾਸੋ। ਤੇ ਆਪਣੀ ਜ਼ਮੀਨ ਦਾ ਨੁਕਸਾਨ ਹੋਇਆ ਸੀਗਾ?
ਆਪਣੇ ਨਾਲ ਦਾ ਨੁਕਸਾਨ ਬਹੁਤ, ਰੇਤੋਂ ਪੈ ਗਈ ਸੀ 3-4 ਹਜ਼ਾਰ ਫੁੱਟ ਜੀ।
ਠੀਕ ਹੈ ਜੀ।
ਤੇ ਆਪਣੇ ਇਸ ਤਰ੍ਹਾਂ ਦਾ ਆਏ ਸੀ khalsa aid ਵਾਲੇ।
ਠੀਕ ਹੈ ਜੀ।
ਉਹਨਾਂ ਨੇ ਮਿੱਟੀ ਚੱਕ ਕੇ ਤੇ ਮੇਰੇ ਖੱਤੇ ਸਾਰੇ ਖਾਲੀ ਕੀਤੇ ਆ।
ਠੀਕ ਹੈ ਜੀ।
ਖਾਲੀ ਕਰਕੇ ਤੇ ਹੁਣ ਉਹਨਾਂ ਦਾ ਉਹ ਖੱਤੇ ਤਾਂ ਖਾਲੀ ਕਰਤੇ।
ਹਾਂਜੀ।
ਹੁਣ ਜਾਣੀ ਕਿ ਉਹਨਾਂ ਨੇ ਇਹਨਾਂ ਦਾ ਪੈਲੀ ਪੱਧਰੀ ਕਰਕੇ, ਕਮੂਟਕਰਾ ਫੇਰ ਕੇ ਤੇ ਬਿਜਾਈ ਇਹਨਾਂ ਦਾ ਕਰਕੇ ਦੇਣ ਲੱਗੇ ਆ ਜੀ।
ਠੀਕ ਹੈ ਜੀ। ਤੇ ਤੁਹਾਡੇ 'ਚ ਆਪਣੇ 'ਚ ਇੰਨੀ ਹਿੰਮਤ ਸੀਗੀ ਵੀ ਤੁਸੀਂ ਇਹ ਚੀਜ਼ਾਂ ਕਰ ਸਕਦੇ ਸੀ?
ਨਹੀਂ ਜੀ, ਆਪ ਨਹੀਂ ਕਰ ਸਕਦੇ ਸੀ।
ਠੀਕ ਹੈ ਜੀ।
ਇੱਦਾਂ ਜੀ ਮਿੱਟੀ ਜ਼ਿਆਦਾ ਪੈ ਗਈ ਸੀਗੀ, ਇੰਨੀ ਉਹਨਾਂ ਦਾ ਫਸਲ ਮਰ ਗਈ ਸੀਗੀ ਤੇ ਇੰਨੀ ਜੋਗੇ ਨਿਆਣੀ ਸੀਗੇ ਇਹ ਕਰਨ ਜੋਗੇ ਜੀ।
ਠੀਕ ਹੈ ਜੀ।
ਤੇ ਇਹ ਤਾਂ ਉਹਨਾਂ ਦਾ ਢਾਡੀ ਹੁੰਦਾ, ਤੁਸੀਂ ਕਿਰਪਾ ਕੀਤੀ ਤੇ ਇਹਨਾਂ ਦਾ ਆਹ ਖੱਤੇ ਖਾਲੀ ਹੋ ਗਏ, ਤੁਹਾਡੀ ਬਿਜਾਈ ਹੋ ਜਾਣੀ ਆ ਤੇ ਚਲ ਇੰਨੇ ਨਾਲ ਸਾਡਾ ਦਾ ਖਰਚਾ ਪਤਾ ਚੱਲ ਜਾਊਗਾ।
ਠੀਕ ਹੈ ਜੀ।
ਹਾਂਜੀ।
ਤੇ ਪਿਛਲੀ ਫਸਲ ਦਾ ਆਪਣਾ ਝੋਨਾ ਸੀਗਾ ਜੀ ਇੱਥੇ?
ਝੋਨਾ ਹੈਗਾ ਜੀ।
ਝੋਨੇ ਦਾ ਨੁਕਸਾਨ ਹੋਇਆ ਜ਼ਿਆਦਾਤਰ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਹੁਣ ਅਗਲੇ ਆਪਾਂ ਮੱਕੀ ਬੀਜਣ ਦੀ ਤਿਆਰੀ ਕਰਦੇ ਪਏ ਜੀ?
ਮੱਕੀ ਬੀਜਣ ਦੀ।
ਠੀਕ ਹੈ ਜੀ। ਤੇ ਮੱਕੀ ਦਾ ਬੀਜ ਵੀ ਆਪਾਂ ਨੂੰ Khalsa Aid ਪ੍ਰੋਵਾਈਡ ਕਰਾ ਰਹੇ?
ਹਾਂ, ਹਾਂਜੀ, ਹਾਂਜੀ। ਹਾਂਜੀ, khalsa Aid ਵਾਲੇ।
ਠੀਕ ਹੈ ਜੀ।
ਹਾਂਜੀ।
ਤੇ ਉਸ ਸੰਗਤ ਦੇ ਲਈ ਤੁਸੀਂ ਕੋਈ ਦੋ ਸ਼ਬਦ ਜਿਹੜੇ ਸਾਨੂੰ ਤੁਹਾਡੇ ਲਈ ਸੇਵਾਵਾਂ ਭੇਜਦੇ ਆ, ਤੁਹਾਡੇ ਲਈ ਦਸਵੰਧ ਕੱਢਦੇ ਆ, ਉਹਨਾਂ ਲਈ ਕੋਈ ਦੋ ਸ਼ਬਦ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਵਾਸਤੇ ਇਹਨਾਂ ਦਾ ਇੰਨੀ ਮਦਦ ਕਰਨ ਡਿਆ ਜੀ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।